ਹਾਂ ਜੋ ਡੀਜੀਪੀ ਸਾਹਿਬ ਪੰਜਾਬ ਸਪੈਸ਼ਲ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਤ ਅਸੀਂ ਇਹ ਚੈਕਿੰਗ ਕਰਦੇ ਆ ਰਹੇ ਹਾਂ ਪਿਛੇ ਇਨ ਸਟੇਸ਼ਨ ਚ ਕੰਡ ਚੈੱਕ ਕੀਤਾ ਫਿਰ ਫਵਾੜਾ ਕੀਤਾ ਉਸਤਵਾਲਾ ਜਾਨਾ ਸਟੇਸ਼ਨ ਤੇ ਆਏ ਆਂ ਰੂਟੀਨ ਚੈਕ ਹੀ ਚੱਲ ਰਹੀ ਸਾਡੀ ਤਾਂ ਕੋਈ ਡਰੱਗ ਦੀ ਸਮਗਣੀ ਨਾ ਕਰਦਾ ਕਰੇ ਜਾਂ ਕੋਈ ਨਜਾਇਜ਼ ਅਸਲਾ ਨਾ ਲੈ ਕੇ ਜਾਵੇ ਇਸ ਲਈ ਲੋਕਾਂ ਦੇ ਸਾਮਾਨ ਦੀ ਚੈੱਕ ਕਰ ਰਹੇ ਆਂ ਆ ਦੇਖਿਆ ਪਰਵਾਸੀ ਬਹੁਤ ਜ਼ਿਆਦਾ ਆਉਂਦੇ ਨੇ ਕਿੰਦਾ ਤੁਸੀਂ ਧਿਆਨ ਰੱਖਦੇ ਹੋ ਕਿੰਦਾ ਜਾਂਚ ਕਰਦੇ ਹੋ ਬੰਦੇ ਦੀ ਨਹੀਂ ਅਸੀਂ ਕਿਸੇ ਨਾਲ ਭੇਤ ਭਾਤ ਨਹੀਂ ਕਰਦੇ ਹਰ ਬੰਦੇ ਨੂੰ ਸਰਚ ਕਰਦੇ ਆਂ ਦੇਰ ਕੋ ਕੁਛ ਮਾਰ ਮਿਲ ਗਿਆ ਪਿਛੇ ਪਿਛਲੇ ਮਹੀਨੇ 10 ਕਿਲੋ ਫੀਮ ਮਿਲੀ ਸੀ ਇੱਥੇ ਆਪਣੇ ਲੁਧਿਆਣਾ ਸਟੇਸ਼ਨ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਸੀ ਤੇ ਜਿਹੜੇ ਸਟੇਸ਼ਨ ਦੇ ਉੱਪਰ ਜਿਹੜਾ ਵੀ ਡਰਗ ਕੋਈ ਲੈ ਕੇ ਜਾਂਦਾ ਉਹਨੂੰ ਫੜ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਸੀ ਤੁਸੀਂ ਦੇਖਿਆ ਜੀ ਰਾਤ ਦੇ ਟਾਈਮ ਰੁਕੀ ਪੁੱਤੇ ਹੁੰਦੇ ਨੇ ਉਹਨਾਂ ਦਾ ਕਿਦਾਂ ਤਿਆਰ ਰੱਖ ਦੋ ਕਿ ਬੰਦੇ ਫਲੇਟ ਹੋ ਜਾਂਦੇ ਨੇ ਟレイン ਮਿਸ ਹੋ ਜਾਂਦੀ ਆ ਜੇਬ ਕਦਰਾਂ ਬਹੁਤ ਜ਼ਿਆਦਾ ਆ ਰਹੇ ਫੋਨ ਵਾਲਾ ਹੈਗਾ ਸਾਡੀ ਹਰ ਵੇਲੇ ਪੁਲਿਸ ਪਾਰਟੀ ਇੱਥੇ ਹੁੰਦੀ ਆ ਰਾਤ ਨੂੰ ਵੀ ਘੱਟੋ ਘਾਟ 15 ਜਵਾਨ ਸਾਡੇ ਸਟੇਸ਼ਨ ਦੇ ਉੱਪਰ ਹੁੰਦੇ ਆ ਜਿਸ ਦੇ ਹਰ ਪਲੇਟਫਾਰਮ ਤੇ ਜੋ ਆਨੁੰਦੇ ਆ مین ਗੇਟ ਤੇ ਦੇਖ ਰਹੇ ਹੋ ਇੱਥੇ ਜੁਹਾਨ ਆ ਗਿਆ ਇੱਥੇ ਚੈਕਿੰਗ ਹੋ ਕੇ ਜਾ ਰਹੇ ਅੰਦਰ ਬਹੁਤ ਸਾਰੇ ਕੁਝ ਬੰਦੇ ਬੰਦੇ ਫੜੇ ਕੁਝ ਕੇ ਪਿੱਛੇ ਫੜੇ ਇਹਨਾਂ ਨੂੰ ਲੁਧਿਆਣਾ ਪੁਲਿਸ ਨੇ ਫੜੇ ਸਟੇਸ਼ਨ ਤੇ ਜੀਆਰਪਨ 8 15 ਲੱਖ ਦਾ ਸੋਨਾ ਕਰੀਬ ਚੋਰੀ ਹੋ ਗਿਆ ਸੀ ਲੁਧਿਆਣੇ ਦੇ ਥੋੜਾ ਜਿਹਾ ਪਿੱਛੇ ਉਹਨਾਂ ਨੇ ਫਿਰ ਬੰਦੇ ਫੜ ਲਏ ਜੀ ਰਿਕਵਰੀ ਹੋ ਗਈ ਉਹਨਾਂ ਕੋਲ ਲੋਕਾਂ ਨੂੰ ਜਾਗਰੂਕ ਕਰਦੇ ਲੋਕਾਂ ਨੂੰ ਜਾਗਰੂਕ ਰਹਿ ਕਰਦੇ ਕਿ ਉਹਨਾਂ ਨੂੰ ਛੱਕੀ ਚੀਜ਼ ਮਿਲਦੀ ਆ ਜਾਂ ਕੋਈ ਛੱਕੀ ਸਮਾਨ ਮਿਲਦਾ ਤਾਂ ਪੁਲਿਸ ਨੂੰ ਤਲਾ ਦੇਣ ਜੇ ਕੋਈ ਛੱਕੀ ਵਿਅਕਤੀ ਬਾਰੇ ਪਤਾ ਲੱਗਦਾ ਤਾਂ ਪੁਲਿਸ ਨੂੰ ਤਲਾ ਦੇਣ ਕਈ ਵੀ ਬਹੁਤ ਜ਼ਿਆਦਾ ਨੇ ਬੱਚੇ ਕਿਵਰ ਗੁੰਮ ਹੋ ਜਾਂਦੇ ਨੇ ਬੱਚੋ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਕਾ ਮਾਪਿਆਂ ਨੂੰ ਚਾਹਣਾ ਵੀ ਜੇ ਸਫਰਦਾਨ ਬੱਚਿਆਂ ਦਾ ਆਪਣਾ ਧਿਆਨ ਰੱਖਣ ਜੇਕਰ ਉਹ ਸੌਂ ਵੀ ਜਾਂਦੇ ਤਾਂ ਵੀ ਐਕਚੁਅਲੀ ਇੱਕ ਜਣਾ ਜਾਗਦਾ ਰਹੇ ਤਾਂ ਕਿ ਬੱਚੇ ਦਾ ਧਿਆਨ ਰਹੇ ਤੇ ਸਰ ਰੁਟੀਨ ਚ ਕੀ ਕਰਦੇ ਨੇ ਰੁਟੀਨ ਚ ਕੀ ਚੱਲਦਾ ਹੈ ਸਰ ਬੱਚੇ ਜਿਹੜੇ ਗੁੱਬ ਜਾਂਦੇ ਨੇ ਵਿੱਚ ਕਿੱਥੇ ਤਲਾਸ਼ ਕਰਨ ਵੀ ਬੱਚਾ ਲੱਭਣ ਵਾਸਤੇ ਹੈ ਪੁਲਿਸ ਥਾਣੇ ਤੇ ਪੁਲਿਸ ਥਾਣੇ ਦੇ ਕੋਲ ਚਾਈਲਡ ਵੈਲਫੇਅਰ ਕਮੇਟੀ ਬਣੀ ਆ ਫਿਰ ਤੇ ਬੱਚਾ ਬਰਾਮਦ ਹੋ ਜਾਉ ਉਹਨਾਂ ਵੱਲੇ ਕਰੀਦਾ ਪਰ ਜੋ ਸਨਾਗ ਪਤਾ ਲੱਗਦਾ ਕਿਹੜਾ ਬੱਚਾ ਉਹਨਾਂ ਵੱਲੇ ਕਰਦੀ ਇਹ ਲਈ ਕਰਾਂਗੇ ਆਪਣੇ ਬੱਚਿਆਂ ਨੂੰ ਧਿਆਨ ਨਾਲ ਸਬਰ ਕਰਨ ਧਿਆਨ ਰੱਖਣ